ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL ਤੇ ਮੈਂ ਹਾਂ ਤੁਹਾਡੇ ਨਾਲ ਪੀਐਸ ਚਾਨਾ। ਗੁਰੂ ਨਗਰੀ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਮੌਕੇ ਵੱਡੇ ਸਮਾਗਮ ਕਰਾਏ ਜਾ ਰਹੇ ਨੇ। ਖਾਸ ਤੌਰ ਤੇ ਆਨੰਦਪੁਰ ਸਾਹਿਬ ਦੀ ਤਰੱਕੀ ਦੇ ਲਈ, ਆਨੰਦਪੁਰ ਸਾਹਿਬ ਦੇ ਵਿਕਾਸ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਆਵਾਜ਼ਾਂ ਉੱਠ ਰਹੀਆਂ ਨੇ ਤੇ ਅੱਜ ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਬਕਾ ਵਿਧਾਇਕ ਰੂਪਨਗਰ ਤੋਂ ਸਰਦਾਰ ਅਮਰਜੀਤ ਸਿੰਘ ਸੰਦੋਆ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਹੜੀਆਂ ਚੀਜ਼ਾਂ ਖਾਸ ਤੌਰ ਤੇ ਆਨੰਦਪੁਰ ਸਾਹਿਬ ਦੀ ਤਰੱਕੀ ਦੇ ਲਈ ਵੱਡਾ ਰਾਹ ਬਣ ਸਕਦੀਆਂ ਨੇ, ਇਸ ਮੁੱਦੇ ਤੇ ਕੀ ਉਹਨਾਂ ਦਾ ਕਹਿਣਾ, ਉਹਨਾਂ ਦੇ ਨਾਲ ਖਾਸ ਗੱਲਬਾਤ ਕਰਦੇ ਹਾਂ। ਸੰਦੋਆ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੋਆ ਸਾਹਿਬ, 350 ਸਾਲਾ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ ਹੈ। ਸਰਕਾਰ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਕਰ ਰਹੀ ਹੈ, ਕਰੋੜਾਂ ਰੁਪਏ ਜਿਹੜੇ ਖਰਚੇ ਜਾ ਰਹੇ ਹੈ। ਬਹੁਤ ਸਾਰੀਆਂ ਜਿਹੜੀਆਂ ਮੰਗਾਂ ਉੱਠ ਰਹੀਆਂ ਨੇ ਆਨੰਦਪੁਰ ਸਾਹਿਬ ਤੋਂ ਕਿ ਆਨੰਦਪੁਰ ਸਾਹਿਬ ਦੇ ਵਿਕਾਸ ਦੇ ਰਾਹ ਜਿਹੜੇ ਉਹ ਖੁੱਲ੍ਹਣੇ ਚਾਹੀਦੇ ਨੇ। ਇਹ ਬੜੇ ਲੰਬੇ ਸਮੇਂ ਤੋਂ ਪਛੜਿਆ ਹੋਇਆ ਇਲਾਕਾ ਰਿਹਾ ਹੈ। ਤੁਸੀਂ ਕੀ ਸਮਝਦੇ ਹੋ ਕਿ ਕਿਹੜੀਆਂ ਚੀਜ਼ਾਂ ਆਨੰਦਪੁਰ ਸਾਹਿਬ ਦੇ ਲਈ ਹੁਣ ਢੁਕਵਾਂ ਸਮਾਂ ਹੈ, ਸਰਕਾਰ ਨੂੰ ਅਨਾਉਂਸ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਆਨੰਦਪੁਰ ਸਾਹਿਬ ਜਾਂ ਪੂਰੇ ਇਲਾਕੇ ਦੀ ਜਿਹੜੀ ਤਰੱਕੀ ਹੈ ਉਹ ਹੋ ਸਕੇ?
ਸਭ ਤੋਂ ਪਹਿਲਾਂ ਮੈਂ 350 ਸਾਲਾ 350ਵੇਂ ਜਿਹੜਾ ਸ਼ਹੀਦੀ ਦਿਹਾੜਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਮਨਾ ਰਹੇ ਆ ਵੱਡੇ ਸਮਾਗਮ, ਪੰਜਾਬ ਸਰਕਾਰ ਤੇ ਅਸੀਂ ਵੀ ਸਾਰੇ ਜਿੰਨੇ ਦੁਨੀਆ 'ਚ ਵਸਦੀ ਕੌਮ ਹੈ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਕਿ ਵੱਧ ਚੜ੍ਹ ਕੇ ਇੱਥੇ ਹਿੱਸਾ ਲਿਆ ਜਾਵੇ ਤਾਂ ਜੋ ਅਸੀਂ ਆਪਣੇ ਸ਼ਹੀਦਾਂ ਨੂੰ ਪ੍ਰਣਾਮ ਕਰ ਸਕੀਏ। ਸਾਰੇ ਜਿੰਨੇ ਵਰਲਡ 'ਚ ਸਾਰਿਆਂ ਮੇਰੇ ਵੀਰੋ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਰਹਿ ਗਈ ਤੁਹਾਡੀ ਜਿਹੜੇ ਆਨੰਦਪੁਰ ਸਾਹਿਬ ਦੀ ਧਰਤੀ ਦੀ ਗੱਲ ਹੈ, ਇਹ ਬਹੁਤ ਮਹਾਨ ਧਰਤੀ ਹੈ ਸਾਡੀ ਇਸ ਧਰਤੀ ਦਾ ਵਰਲਡ ਵਿੱਚ ਨਾਂ ਹੈ, ਜਿੱਥੇ ਤੱਕ ਦੁਨੀਆ ਉੱਥੇ ਤੱਕ ਇਸ ਧਰਤੀ ਦਾ ਨਾਂ ਹੈਗਾ।
ਜੀ।
ਇਸ ਧਰਤੀ ਤੇ ਅਸੀਂ ਤਾਂ ਸਰਕਾਰ ਜਿਹੜਾ ਫੰਕਸ਼ਨ ਕਰ ਰਹੀ ਹੈ ਉਹਨੂੰ ਵੀ ਵਧਾਈ ਦੇਣੀ ਚਾਹੁੰਦੇ ਆ, ਐਸਜੀਪੀਸੀ ਨੂੰ ਵਧਾਈ ਦੇਣੀ ਚਾਹੁੰਦੇ ਆ, ਪਰ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਭਗਵੰਤ ਮਾਨ ਜੀ ਨੂੰ ਤੇ ਸਾਡੇ ਜਿਹੜੇ ਇੱਥੇ ਦੇ ਮੰਤਰੀ ਸਾਹਿਬ ਨੇ ਹਰਜੋਤ ਬੈਂਸ ਜੀ, ਜਿਹੜੇ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਜਿਨ੍ਹਾਂ ਨੂੰ ਬੜਾ ਮੌਕਾ ਮਿਲਿਆ ਹੈ ਕਿ ਜਦੋਂ ਤੁਸੀਂ ਐਡੇ ਵੱਡੇ ਫੰਕਸ਼ਨ ਕਰ ਰਹੇ ਹੋ ਤਾਂ ਇਸ ਇਲਾਕੇ ਨੂੰ ਕੁਝ ਦਿੱਤਾ ਜਾਵੇ ਜਿਹੜੇ ਕਿ ਆਨੰਦਪੁਰ ਸਾਹਿਬ ਦੀ ਧਰਤੀ ਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਂ ਤੇ ਕੋਈ ਯੂਨੀਵਰਸਿਟੀ ਜਾਂ ਕੋਈ ਬੜਾ ਮੈਡੀਕਲ ਕਾਲਜ ਦਿੱਤਾ ਜਾਵੇ ਤਾਂ ਜੋ ਜਦ ਤੱਕ ਸਾਡਾ ਸੰਸਾਰ ਰਹਿੰਦਾ ਹੈ ਯਾਦ ਕੀਤਾ ਜਾ ਸਕੇ, ਸਰਕਾਰ ਨੂੰ ਵੀ ਇਹਨਾਂ ਲੋਕਾਂ ਨੂੰ ਵੀ ਯਾਦ ਕੀਤਾ ਜਾ ਸਕੇ ਜੇ ਇਹ ਬਣਾ ਕੇ।
ਜੀ,
ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਨੂੰ, ਮੰਤਰੀ ਸਾਹਿਬ ਤੁਹਾਨੂੰ ਵੀ ਬੇਨਤੀ ਹੈ, ਇਹਨਾਂ ਜਾਨੀ ਚਾਨਾ ਜੀ ਦੇ 20 ਜਿਹੜਾ ਚੈਨਲ ਹੈ ਉਹਦੇ ਜਰੀਏ ਤੁਹਾਨੂੰ ਬੇਨਤੀ ਕਰਦਾ ਮੈਂ, ਲੋਕਾਂ ਦੀ ਜਿਹੜੀ ਮੰਗ ਹੈਗੀ ਹੈ ਕਿ ਭਾਈ ਤੁਹਾਨੂੰ ਮੌਕਾ ਦਿੱਤਾ ਹੈ ਸਰਕਾਰ ਨੇ, ਲੋਕਾਂ ਨੇ ਇੱਕ ਵਾਰ ਐਮਐਲਏ ਬਣਾਉਣ ਦਾ, ਤੁਹਾਨੂੰ ਕੈਬਨਿਟ ਰੈਂਕ ਮਿਲ ਗਿਆ, ਤੁਸੀਂ ਬੜੇ ਮਿਨਿਸਟਰ ਬਣ ਗਏ ਸਰਕਾਰ ਦੇ ਵਿੱਚ, ਵੱਡੇ ਅਹੁਦੇ ਤੇ ਬੈਠੇ, ਤੁਹਾਡੀ ਪਾਵਰ ਵੀ ਹੈਗੀ ਹੈ, ਤੁਹਾਡੇ ਕੋਲ ਮਹਿਕਮੇ ਵੀ ਹੈਗੇ ਆ ਵੱਡੇ, ਕਿ ਤੁਸੀਂ ਯੂਨੀਵਰਸਿਟੀ ਜਾਂ ਮੈਡੀਕਲ ਕਾਲਜ ਦੇ ਦੇਣਾ।
ਸੰਧਵਾਂ ਸਾਹਿਬ, ਲੱਗਦਾ ਨਹੀਂ ਕਿ ਮੈਡੀਕਲ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਪਰ ਬਹੁਤ ਵੱਡਾ ਇੱਕ ਇਨਫਰਾਸਟ੍ਰਕਚਰ ਜਿਹੜਾ ਡਿਵੈਲਪ ਕਰਨਾ ਪੈਂਦਾ ਹੈ, ਬਹੁਤ ਜ਼ਿਆਦਾ ਖਰਚਾ ਵੀ ਜਿਹੜਾ ਸਰਕਾਰ ਨੂੰ ਉਹਦੇ ਉੱਪਰ ਕਰਨਾ ਪਏਗਾ। ਜ਼ਮੀਨ ਸਭ ਤੋਂ ਵੱਡੀ ਗੱਲ, ਜ਼ਮੀਨ ਤਲਾਸ਼ਣੀ, ਇਹ ਵੱਡੇ ਚੈਲੰਜ ਜਿਹੜੇ ਸਰਕਾਰ ਦੇ ਸਾਹਮਣੇ ਹੋ ਸਕਦੇ ਜੀ ਮੈਡੀਕਲ ਕਾਲਜ ਤੋਂ ਬਿਨਾਂ।
ਦੇਖੋ, ਸਰਕਾਰਾਂ ਵਾਸਤੇ ਇੱਕ ਮੈਡੀਕਲ ਕਾਲਜ ਕੋਈ ਚੈਲੰਜ ਨਹੀਂ ਹੈਗਾ, ਸਰਕਾਰਾਂ ਵਾਸਤੇ ਕੋਈ ਚੈਲੰਜ ਨਹੀਂ ਹੈਗਾ।
ਲੋਕ ਜ਼ਮੀਨ ਦੇਣ ਨੂੰ ਵੀ ਤਿਆਰ ਬੈਠੇ, ਸਰਕਾਰਾਂ ਜ਼ਮੀਨ ਖਰੀਦ ਵੀ ਸਕਦੀ ਹੈ। ਚਲੋ ਹੁਣ ਸਰਕਾਰ ਨਾਲ ਐਡਾ ਜਿਹੜਾ ਇਹ ਟੈਂਟ ਸਿਟੀਆਂ ਲਾ ਰਹੇ, ਚਲੋ ਠੀਕ ਹੈ, ਮੈਂ ਕਹਿੰਦਾ ਇਹੀ ਪੈਸਾ ਉੱਥੇ ਵੀ ਲਾ ਸਕਦੇ ਸੀ। ਚਲੋ ਜੋ ਇਹ ਕਰ ਰਿਹਾ, ਪਰ ਮੈਂ ਐਕਸਟਰਾ ਕਹਿੰਦਾ ਵੀ ਵਧਾਈ ਹੈ ਤੁਹਾਨੂੰ, ਤੁਸੀਂ ਜੋ ਕਰ ਰਹੇ ਸਹੀ ਕਰ ਰਹੇ ਆ, ਪਰ ਕੋਈ ਤੁਹਾਡੇ ਵਾਸਤੇ, ਸਰਕਾਰ ਵਾਸਤੇ ਚਾਨਾ ਸਾਹਿਬ ਇੱਕ ਮੈਡੀਕਲ ਕਾਲਜ ਜਾਂ ਯੂਨੀਵਰਸਿਟੀ ਕੋਈ ਵੱਡੀ ਚੀਜ਼ ਨਹੀਂ ਹੈਗੀ। ਸਰਕਾਰ ਬਹੁਤ ਵੱਡੀਆਂ ਚੀਜ਼ਾਂ ਹੁੰਦੀਆਂ। ਔਰ ਮੈਂ ਮੰਤਰੀ ਸਾਹਿਬ ਨੂੰ ਕਹਿੰਦਾ ਹੈ ਕਿ ਤੁਹਾਨੂੰ ਚੇਤਾ ਰੱਖਣਗੇ ਲੋਕ ਜੇ ਤੁਸੀਂ ਇਹ ਦੇ ਗਏ। ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਵੀ ਆਪਣੇ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਜ਼ਰੂਰ 24 ਤਰੀਕ ਨੂੰ ਜਿੱਦਾਂ ਤੁਸੀਂ ਇੱਥੇ ਆਣਾ ਹੈ, ਇਸ ਧਰਤੀ ਤੇ ਆਣਾ ਹੈ, ਆਪਣਾ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਹੈ, ਉੱਥੇ ਐਲਾਨ ਕਰਕੇ ਜਾਇਓ ਕਿ ਅਸੀਂ ਇੱਥੇ ਯੂਨੀਵਰਸਿਟੀ ਜਾਂ ਮੈਡੀਕਲ ਕਾਲਜ ਬਣਾਵਾਂਗੇ, ਲੋਕ ਸਾਨੂੰ ਯਾਦ ਰੱਖਣ।
ਸੰਦੋਆ ਸਾਹਿਬ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਹੋ, ਤੁਹਾਡੀ ਪਾਰਟੀ ਦੀ ਸਰਕਾਰ, ਹਾਲਾਂਕਿ ਹੁਣ ਤਾਂ ਚਲੋ ਤੁਸੀਂ ਪਾਰਟੀ ਦੇ ਵਿੱਚ ਨਹੀਂ ਹੋ ਕਿਹਨਾਂ ਕਾਰਨਾਂ ਕਰਕੇ, ਤੁਸੀਂ ਕਦੇ ਮੁੱਖ ਮੰਤਰੀ ਦੇ ਨਾਲ ਵੀ ਬੈਠਦੇ ਰਹੇ ਹੋ, ਕਦੇ ਅੱਜ ਵੀ ਤੁਹਾਡੇ ਮਿੱਤਰ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ, ਕਦੇ ਤੁਹਾਡੀ ਆਫ the record ਜਾਂ ਕਦੇ ਵੈਸੇ ਹੀ ਬੈਠ ਕੇ ਆਨੰਦਪੁਰ ਸਾਹਿਬ ਦੇ ਇਹ ਪ੍ਰੋਜੈਕਟ ਜਿਹੜੇ ਤੁਸੀਂ ਹੁਣ ਗੱਲ ਕਰ ਰਹੇ ਹੋ, ਕਦੇ ਗੱਲ ਹੋਈ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆਨੰਦਪੁਰ ਸਾਹਿਬ 'ਚ ਜਾਣੀਆਂ ਚਾਹੀਦੀਆਂ?
ਨਹੀਂ, ਮੈਂ ਤਾਂ ਇੱਕ ਦਿਨ ਮਿਨਿਸਟਰ ਸਾਹਿਬ ਵੀ, ਚਲੋ ਫੋਨ 'ਤੇ ਗੱਲ ਹੁੰਦੀ ਰਹਿੰਦੀ ਹੈ, ਸਪੀਕਰ ਸਾਹਿਬ ਵੀ ਮਿਲਦੇ ਰਹਿੰਦੇ, ਹੋਰ ਵੀ ਲੀਡਰ ਮਿਲਦੇ ਰਹਿੰਦੇ, ਮੈਂ ਸਾਰਿਆਂ ਨੂੰ ਇੱਕ ਗੱਲ ਕਹੀ ਹੈ ਕਿ ਆਨੰਦਪੁਰ ਸਾਹਿਬ ਤੁਸੀਂ ਵੱਡਾ ਕਰਕੇ ਜਾਓ, ਜਿਹੜੇ ਰਹਿੰਦੀ ਦੁਨੀਆ ਤੱਕ ਸਾਨੂੰ ਲੋਕ ਚੇਤਾ ਕਰਨਗੇ, ਸਰਕਾਰ ਨੂੰ ਚੇਤਾ ਕਰਨਗੇ, ਮੰਤਰੀ ਸਾਹਿਬ ਨੂੰ ਚੇਤਾ ਕਰਨਗੇ, ਮੁੱਖ ਮੰਤਰੀ ਪੰਜਾਬ ਨੂੰ ਚੇਤਾ ਕਰਨਗੇ। ਇਹ ਅਸੀਂ ਤਾਂ ਹਮੇਸ਼ਾ ਇਹ ਜਿਹੜਾ ਮੁੱਦਾ ਹੈ ਲੋਕਾਂ ਦਾ ਮੁੱਦਾ ਹੈ। ਜਦੋਂ ਮੇਰੇ ਲੋਕਾਂ ਨਾਲ ਗੱਲ ਕਰੀਏ ਕਿ ਇੰਨੀਆਂ ਖਰਚ ਕਰ ਰਹੀ ਹੈ ਸਰਕਾਰ, ਵੀ ਇਹ ਸਾਡੇ ਜਿਹੜੇ ਇਲਾਕੇ ਨੂੰ, ਨੂਰਪੁਰ ਬੇਦੀ ਸਾਡਾ ਨਾਲ ਆਨੰਦਪੁਰ ਤਹਿਸੀਲ ਹੈਗੀ ਹੈ। ਔਰ ਮੈਂ ਦੂਜੀ ਬੇਨਤੀ ਤੁਹਾਨੂੰ ਇਹ ਵੀ ਕਰਨੀ ਚਾਹੁੰਦਾ ਕਿ ਨੂਰਪੁਰ ਜਿਹੜਾ ਬਲਾਕ ਹੈ ਸਾਡਾ 50 ਕਿਲੋਮੀਟਰ ਦੇ ਵਿੱਚ ਬਲਾਕ ਹੈਗਾ ਇਹ, ਉੱਥੇ ਨੂੰ ਵੀ ਤਹਿਸੀਲ ਦਾ ਐਲਾਨ ਕਰ ਦਿਓ ਤਾਂ ਕਿ ਨੂਰਪੁਰ ਬੇਦੀ ਤਹਿਸੀਲ ਬਣ ਸਕੇ। ਲੋਕਾਂ ਨੂੰ ਬਹੁਤ ਦੂਰ ਆਉਣਾ ਜਾਣਾ ਪੈਂਦਾ ਹੈ। ਆਨੰਦਪੁਰ ਸਾਹਿਬ ਨੂੰ ਜਦੋਂ ਤੁਸੀਂ ਮੇਰੇ ਤੋਂ ਪਹਿਲਾਂ ਤੁਹਾਨੂੰ ਲੋਕਾਂ ਦੀ ਮੰਗ ਵੀ ਹੈਗੀ ਕਿ ਜ਼ਿਲ੍ਹਾ ਬਣਾਉਣਾ, ਜ਼ਿਲ੍ਹਾ ਬਣਾ ਦਿਓ, ਨੂਰਪੁਰ ਤਹਿਸੀਲ ਜ਼ਰੂਰ ਬਣਾ ਦਿਓ। ਠੀਕ ਹੈ।
ਲੱਗਦਾ ਕਿ ਹੁਣ ਆਨੰਦਪੁਰ ਸਾਹਿਬ ਜਿੱਥੇ ਤੁਸੀਂ ਕਹਿ ਰਹੇ ਹੋ ਮੈਡੀਕਲ ਕਾਲਜ ਜਾਂ ਯੂਨੀਵਰਸਿਟੀ ਜਿਹੜੀ ਸਰਕਾਰ ਘੋਸ਼ਿਤ ਕਰੇ, ਕਿ ਇਸ ਦੇ ਨਾਲ ਨਾਲ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਵੀ ਬਣਾਇਆ ਜਾਵੇ ਤੇ ਨੂਰਪੁਰ ਬੇਦੀ ਨੂੰ ਵੀ ਤਹਿਸੀਲ ਜਿਹੜੀ ਉਹ ਘੋਸ਼ਿਤ ਕੀਤਾ ਜਾਵੇ, ਤਾਂ ਜੋ ਪੂਰੇ ਇਲਾਕੇ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਹੋ ਸਕੇ।
ਦੇਖੋ ਜੀ, ਤਾਂ ਹੀ ਹੋਣਾ ਜੀ ਡਿਵੈਲਪਮੈਂਟ। ਜੇ ਆਨੰਦਪੁਰ ਸਾਹਿਬ ਦੇ ਨਾਲ ਨੂਰਪੁਰ ਬੇਦੀ ਜੁੜਿਆ ਹੋਇਆ, ਬਹੁਤ ਵੱਡਾ ਬਲਾਕ ਹੈ, ਰੋਪੜੋਂ ਸ਼ੁਰੂ ਹੋ ਜਾਂਦਾ, ਜਾ ਕੇ ਕਾਹਨਪੁਰ ਕੋਈ ਤੇ ਵੀ ਗਾਹਾਂ 7 ਕਿਲੋਮੀਟਰ, 10 ਕਿਲੋਮੀਟਰ ਖੇੜੇ ਤੱਕ ਹੈ, ਉੱਥੇ ਦੇਖੋ 55-60 ਕਿਲੋਮੀਟਰ ਲੰਬਾਈ ਹੈਗੀ ਹੈ ਇੱਕ ਬਲਾਕ ਦੀ। ਉੱਥੇ ਤਹਿਸੀਲ ਨਹੀਂ ਹੈਗੀ ਸਾਡੀ, ਬੜੀ ਸਮੱਸਿਆ ਹੈ ਲੋਕਾਂ ਦੀ, ਉਹ ਤਹਿਸੀਲ ਜ਼ਰੂਰ ਚਾਹੀਦੀ ਹੈ। ਆਨੰਦਪੁਰ ਸਾਹਿਬ ਤਰੱਕੀਆਂ ਕਰੇ, ਜੇ ਵਰਲਡ ਵਿੱਚ ਆਨੰਦਪੁਰ ਸਾਹਿਬ ਦੀ ਆਪਣੀ ਇੱਕ ਹੋਂਦ ਹੈ, ਸਰਕਾਰਾਂ ਨੇ ਕੁਝ ਨਹੀਂ ਕਰਿਆ ਹੈ। ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਨੇ, ਗੁਰੂ ਗੋਬਿੰਦ ਸਿੰਘ ਨੇ ਆਪਣੀ ਹੋਂਦ ਹੈ ਵਰਲਡ ਵਿੱਚ, ਰਹਿੰਦੀ ਦੁਨੀਆ ਤੱਕ, ਜਿੱਥੇ ਤੱਕ ਦੁਨੀਆ ਵਸੀ ਹੋਈ ਹੈ, ਉੱਥੇ ਤੱਕ ਆਨੰਦਪੁਰ ਸਾਹਿਬ ਧਰਤੀ ਦਾ ਆਪਣਾ ਨਾਂ ਹੈਗਾ ਹੈ।
ਜੀ।
ਦੂਸਰੀ ਗੱਲ, ਇੱਥੇ ਆਨੰਦਪੁਰ ਸਾਹਿਬ ਸਾਡਾ ਲੋਕ ਸਭਾ ਹਲਕਾ ਵੀ ਹੈਗਾ, ਵਿਧਾਨ ਸਭਾ ਹਲਕਾ ਵੀ ਹੈਗਾ, ਪਰ ਜੇ ਜ਼ਿਲ੍ਹਾ ਬਣ ਗਿਆ ਤਾਂ ਵੱਡੀ ਗੱਲ ਹੋ ਜਾਂਦੀ ਹੈ।
ਇਹ ਵੀ ਹੈ ਨਾ, ਪਰ ਕਿਉਂਕਿ ਜਦੋਂ ਇਲੈਕਟਿਵ ਰਿਪਰੈਜ਼ੈਂਟੇਟਿਵ ਤੁਸੀਂ ਲੋਕ ਹੈਗੇ ਹੋ, ਤੁਸੀਂ ਪਹਿਲਾਂ ਨੁਮਾਇੰਦਗੀ ਕੀਤੀ ਹੈ ਜਾਂ ਹੁਣ ਜਿਹੜੇ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦੇ ਵੀ ਤਾਂ ਇਹ ਫਰਜ਼ ਬਣਦੇ ਨਾ ਕਿ ਤਰੱਕੀ ਦੇ ਲਈ ਕੁਛ ਨਾ ਕੁਛ ਲਗਾਤਾਰ ਕਰਦੇ ਰਹਿਣਾ ਚਾਹੀਦਾ ਹੈ।
ਜ਼ਰੂਰੀ ਜੀ, ਜ਼ਰੂਰੀ। ਦੇਖੋ, ਜਦੋਂ ਜ਼ਿਲ੍ਹਾ ਬਣ ਜਾਂਦਾ, ਕੋਈ ਡਿਸਟ੍ਰਿਕਟ ਬਣ ਜਾਂਦਾ, ਮੋਹਾਲੀ ਡਿਸਟ੍ਰਿਕਟ ਬਣਿਆ ਹੈ, ਵਿੱਚੋਂ ਫਤਿਹਗੜ੍ਹ ਸਾਹਿਬ ਬਣਿਆ, ਬਹੁਤ ਡਿਸਟ੍ਰਿਕਟ ਜਿੰਨੇ ਨਵੇਂ ਬਣੇ ਹੈਗੇ ਆ, ਮਲੇਰਕੋਟਲਾ ਬਣਾਇਆ ਹੈਗਾ ਹੈ, ਉਹ ਤਰੱਕੀ ਤਾਂ ਕਰਦੇ ਆ। ਅਗਰ ਡਿਸਟ੍ਰਿਕਟ ਬਣਦਾ, ਜ਼ਿਲ੍ਹਾ ਬਣਦਾ, ਤਰੱਕੀ ਤਾਂ ਆਟੋਮੈਟਿਕ ਹੁੰਦੀ ਹੈ ਜੀ।
ਅੱਛਾ, ਇੱਕ ਹੋਰ ਵੀ ਮੰਗ ਹੈ ਲੋਕਾਂ ਦੀ ਕਿ ਆਨੰਦਪੁਰ ਸਾਹਿਬ ਇੱਕ ਧਾਰਮਿਕ ਸ਼ਹਿਰ ਹੈ, ਬਟ ਕਾਗਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਧਾਰਮਿਕ ਨਗਰੀ ਹੋਣ ਦਾ ਮਾਣ ਜਿਹੜਾ ਹਜੇ ਤੱਕ ਨਹੀਂ ਮਿਲਿਆ। ਲੱਗਦਾ ਕਿ ਸਰਕਾਰ ਨੂੰ ਇਹ ਪਵਿੱਤਰ ਸ਼ਹਿਰ ਐਲਾਨਣਾ ਚਾਹੀਦਾ ਇਸ ਸ਼ਹਿਰ ਨੂੰ?
ਦੇਖੋ ਜੀ, ਮੈਂ ਜ਼ਰੂਰੀ ਤੁਹਾਡੇ ਜਰੀਏ ਬੇਨਤੀ ਕਰਦਾ ਸਰਕਾਰ ਨੂੰ ਧਾਰਮਿਕ ਨਗਰੀ ਵੀ, ਪਵਿੱਤਰ ਸ਼ਹਿਰ ਵੀ, ਔਰ ਇੱਥੇ ਜਿਹੜੇ ਸ਼ਰਾਬ ਦੇ ਠੇਕੇ ਹੈ ਜਾਂ ਕੋਈ ਹੋਰ ਗਲਤ ਕੰਮ, ਉਹ ਬੰਦ ਹੋਣੇ ਚਾਹੀਦੇ। ਠੀਕ ਹੈ, ਮੈਂ ਇਹਦੇ ਨਾਲ ਵੀ ਸਹਿਮਤ ਹੈ ਕਿ ਆਖਰ ਨੂੰ ਘੱਟ ਤੇ ਘੱਟ ਆਨੰਦਪੁਰ ਦੀ ਇੱਕ ਰੇਖਾ ਦਿੱਤੀ ਜਾਵੇ 5-7 ਕਿਲੋਮੀਟਰ ਦੀ, ਵੀ ਜਿੱਥੇ ਕੋਈ ਦਾਰੂ ਦਾ ਠੇਕਾ ਨਾ ਹੋਵੇ, ਕੋਈ ਤੰਬਾਕੂ ਦੀਆਂ ਦੁਕਾਨਾਂ ਨਾ ਹੋਣ। ਇਹਨਾਂ ਨੂੰ ਆਪਾਂ ਧਾਰਮਿਕ ਮੁੱਦੇ ਤੇ ਰੱਖਣਾ ਚਾਹੀਦਾ, ਨਗਰੀ ਦੇਣੀ ਚਾਹੀਦੀ ਵੀ ਇੰਨਾ ਏਰੀਆ ਦੇ ਦਿਓ ਕਿ 10 ਕਿਲੋਮੀਟਰ ਦੇ ਵਿੱਚ ਕੋਈ ਚੀਜ਼ ਨਹੀਂ ਹੋਣੀ ਚਾਹੀਦੀ ਗਲਤ।
ਸੰਧੂ ਸਾਹਿਬ, ਜਦੋਂ ਤੁਸੀਂ ਸੱਤਾ ਤੋਂ ਬਾਹਰ ਹੁੰਦੇ ਹੋ ਅਕਸਰ ਤੁਸੀਂ, ਮਤਲਬ ਮੈਂ ਕਿਸੇ ਵੀ ਲੀਡਰ ਦੀ ਗੱਲ ਕਰ ਰਿਹਾ, ਉਦੋਂ ਜਰਾ ਜ਼ਿਆਦਾ ਮੁੱਦੇ ਜਿਹੜੇ ਚੱਕੇ ਜਾਂਦੇ, ਜਦ ਸੱਤਾ 'ਚ ਕੋਈ ਇਨਸਾਨ ਹੁੰਦਾ ਹੈ ਤਾਂ ਉਹ ਮੁੱਦੇ ਜਿਹੜੇ ਘੱਟ ਚੱਕਦੇ। ਤੁਸੀਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਮਾਂਡਸ ਕੀਤੀਆਂ ਨੇ ਨੂਰਪੁਰ ਬੇਦੀ ਨੂੰ ਤਹਿਸੀਲ ਬਣਾਉਣ ਦੀ, ਮੈਨੂੰ ਲੱਗਦਾ ਪਹਿਲਾਂ ਨਹੀਂ ਸ਼ਾਇਦ ਕਿਤੇ ਕੀਤੀ।
ਤੁਹਾਨੂੰ ਇਹ ਪਤਾ ਹੋਣਾ ਚਾਨਾ ਸਾਹਿਬ, ਜਦੋਂ ਮੈਂ ਇੱਕ ਵਿੱਚ ਕਾਂਗਰਸ ਵਿੱਚ ਚਲ ਗਿਆ ਸੀ 19 ਦੇ ਇਲੈਕਸ਼ਨ ਵਿੱਚ, ਮੈਂ ਕੈਪਟਨ ਸਾਹਿਬ ਨੂੰ ਦੋ ਚੀਜ਼ਾਂ ਦੇ ਵਿਸ਼ੇ ਤੇ ਗੱਲ ਕਰਕੇ ਗਿਆ ਸੀ ਕਿ ਨੂਰਪੁਰ ਬੇਦੀ ਨੂੰ ਇੱਕ ਤਹਿਸੀਲ ਬਣਾਇਆ ਜਾਵੇ,
ਜੀ। ਅੱਛਾ,
ਤਹਿਸੀਲ ਬਣਾਇਆ ਜਾਵੇ। ਦੂਸਰਾ ਗੁਰੂ ਸਾਡਾ ਆਪਣਾ ਸ਼ਹੀਦਾਂ ਦਾ ਬਾਬਾ ਪੀਰ ਜਿੰਦਾ ਸ਼ਹੀਦ ਜਿਹੜੇ ਜਗ੍ਹਾ ਹੈ ਕਿ ਉੱਥੇ ਟਰਸਟ ਬਣਾਇਆ ਜਾਵੇ ਨੈਣਾ ਦੇਵੀ ਦੀ ਤਰਜ਼ ਤੇ।
ਬਾਬਾ ਜੀ,
ਔਰ ਕੈਪਟਨ ਸਾਹਿਬ ਨੇ ਮੰਨ ਲਿਆ ਸੀ। ਬਾਅਦ 'ਚ ਸਿਆਸੀ ਲੀਡਰਾਂ ਨਾਲ ਇਹਨੂੰ ਰੋਕਿਆ। ਉਸ ਟਾਈਮ ਇਸ ਵਿਸ਼ੇ ਤੇ ਪਹਿਲੀ ਗੱਲ, ਪਹਿਲੇ ਮੇਰੀ ਦੋ ਮੰਗਾਂ ਸੀ ਕਿ ਨੂਰਪੁਰ ਨੂੰ ਇੱਕ ਤਹਿਸੀਲ ਬਣਾਈ ਜਾਵੇ, ਦੂਸਰਾ ਟਰਸਟ ਬਣਾਇਆ ਜਾਵੇ। ਜਿਹੜੀ ਰਹਿ ਗਈ ਮੁੱਦਿਆਂ ਦੀ, ਮੈਂ ਸਰਕਾਰ ਚੋਂ ਹਾਂ, ਆਪੋਜੀਸ਼ਨ ਹਮੇਸ਼ਾ ਪਹਿਲਾਂ ਵੀ ਮੁੱਦੇ ਚੁੱਕਦਾ ਰਿਹਾ, ਜਿਹੜੇ ਲੋਕਾਂ ਦੇ ਹੱਕਾਂ ਦੀ ਗੱਲ ਹੈ ਹਮੇਸ਼ਾ ਚੁੱਕਦੇ ਰਹੇ। ਜ਼ਰੂਰੀ ਨਹੀਂ ਸਰਕਾਰ 'ਚ ਮੈਂ ਕੋਈ ਚਮਚਾਗਿਰੀ ਕਰਨਾ, ਪਹਿਲਾਂ ਵਾਲੀ 'ਚ ਕਰੀ ਨਾ ਹੁਣ 'ਚ ਕਰਦਾ। ਜਿਹੜੀ ਲੋਕਾਂ ਦੇ ਪਬਲਿਕ ਦੇ ਫਾਇਦੇ ਦੀ ਗੱਲ ਹੋਊਗੀ, ਆਪਾਂ ਹਮੇਸ਼ਾ ਕਰਦੇ ਹੈਗੇ। ਮੈਂ ਤਾਂ ਆਨੰਦਪੁਰ ਸਾਹਿਬ ਪਹਿਲਾਂ ਵੀ ਕਹਿੰਦਾ ਸੀ ਕਿ ਜਿਹੜਾ ਆਪ 2 4 5 ਕਿਲੋਮੀਟਰ ਏਰੀਆ, ਇੱਥੇ ਸ਼ਰਾਬ ਦੀਆਂ ਦੁਕਾਨਾਂ, ਤੰਬਾਕੂ ਦੀ ਦੁਕਾਨਾਂ, ਸਿਗਰਟਾਂ ਦੀ ਦੁਕਾਨਾਂ ਨਹੀਂ ਹੋਣੀ ਚਾਹੀਦੀ।
ਬਿਲਕੁਲ ਠੀਕ।
ਬਿਲਕੁਲ ਹੁਣ ਨਗਰੀ ਦਿੱਤੀ ਜਾਵੇ ਇਹਨੂੰ, ਧਾਰਮਿਕ ਨਗਰੀ ਦਿੱਤੀ ਜਾਵੇ। ਧਾਰਮਿਕ ਪੂਰੇ ਵਰਲਡ ਦੇ ਲੋਕ ਆਉਂਦੇ ਯਾਰ ਇੱਥੇ, ਹੈਂ। ਜਦੋਂ ਉਹ ਚੀਜ਼ਾਂ ਆ ਕੇ ਦੇਖਦੇ ਹੋਣੇ ਤਾਂ ਕਿੰਨਾ ਬੁਰਾ ਲੱਗਦਾ।
ਬਹੁਤ ਬਹੁਤ ਧੰਨਵਾਦ ਸੰਧੂਆ ਸਾਹਿਬ।
Thank you.
ਸੋ ਹਮੇਸ਼ਾ ਦੀ ਤਰ੍ਹਾਂ ਬੜੀ ਖੁੱਲ੍ਹ ਕੇ ਗੱਲਬਾਤ ਸੰਧੂਆ ਸਾਹਿਬ ਨੇ ਕੀਤੀ, ਸਾਬਕਾ ਵਿਧਾਇਕ ਨੇ ਰੂਪਨਗਰ ਤੋਂ, ਇਸ ਸਮੇਂ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਨਹੀਂ ਹੈ। ਹਾਲਾਂਕਿ ਆਮ ਆਦਮੀ ਪਾਰਟੀ ਤੋਂ ਜਿਹੜਾ ਪਹਿਲਾਂ ਚੋਣ ਜਿੱਤੀ ਸੀ ਤੇ ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਚਲੇ ਗਏ, ਫਿਰ ਆਮ ਆਦਮੀ ਪਾਰਟੀ ਚਲੇ ਗਏ, ਹੁਣ ਕਿਸੇ ਰਾਜਨੀਤਿਕ ਪਾਰਟੀ 'ਚ ਨਹੀਂ। ਪਰੰਤੂ ਆਨੰਦਪੁਰ ਸਾਹਿਬ ਤਰੱਕੀ ਲਈ ਖਾਸ ਤੌਰ ਤੇ ਅਮਰਜੀਤ ਸਿੰਘ ਸੰਧੂਆ ਨੇ ਮੰਗ ਕੀਤੀ ਕਿ ਜਾਂ ਤਾਂ ਸਰਕਾਰ 24 ਤਰੀਕ ਨੂੰ ਇੱਥੇ ਕੋਈ ਯੂਨੀਵਰਸਿਟੀ ਘੋਸ਼ਿਤ ਕਰੇ ਜਾਂ ਕੋਈ ਮੈਡੀਕਲ ਕਾਲਜ ਬਣਾਉਣ ਦੀ ਜਿਹੜੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਨੂਰਪੁਰ ਬੇਦੀ, ਜੋ ਕਿ ਬਹੁਤ ਵੱਡਾ ਬਲਾਕ ਹੈ ਜ਼ਿਲ੍ਹਾ ਰੂਪਨਗਰ ਦਾ, ਉਸ ਨੂੰ ਤਹਿਸੀਲ ਬਣਾਉਣ ਦੀ ਮੰਗ ਵੀ ਜਿਹੜੀ ਅਮਰਜੀਤ ਸਿੰਘ ਸੰਧੂਆ ਵੱਲੋਂ ਕੀਤੀ ਗਈ। ਤੇ ਉਸ ਤੋਂ ਵੀ ਵੱਡੀ ਗੱਲ, ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਤੇ ਨਾਲ ਦੀ ਨਾਲ ਆਨੰਦਪੁਰ ਸਾਹਿਬ ਨੂੰ ਪਵਿੱਤਰ ਨਗਰੀ ਬਣਾਉਣ ਦੀ ਮੰਗ ਵੀ ਅਮਰਜੀਤ ਸਿੰਘ ਸੰਧੂਆ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ, ਸਥਾਨਕ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਮਾਨ ਤੋਂ ਕੀਤੀ ਗਈ ਹੈ। ਹਾਲਾਂਕਿ 24 ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ, ਉਹ ਖਾਸ ਤੌਰ ਤੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ ਸਰਕਾਰ ਵੱਲੋਂ, ਉਸ ਨੂੰ ਲੈ ਕੇ ਜਿਹੜਾ ਆਨੰਦਪੁਰ ਸਾਹਿਬ ਵਿਖੇ ਉਹ ਬੁਲਾਇਆ ਜਾ ਰਿਹਾ ਹੈ। ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰੰਤੂ ਆਸ ਇਹੀ ਕਰਦੇ ਹਾਂ ਕਿ ਸਰਕਾਰ ਜਿੱਥੇ ਐਡੇ ਵੱਡੇ ਸਮਾਗਮ ਮਨਾ ਰਹੀ ਹੈ, ਕਰੋੜਾਂ ਰੁਪਏ ਖਰਚ ਰਹੀ ਹੈ, ਉੱਥੇ ਆਨੰਦਪੁਰ ਸਾਹਿਬ ਦੇ ਵਿਕਾਸ ਲਈ ਕੋਈ ਵੱਡੇ ਪ੍ਰੋਜੈਕਟ ਜਿਹੜੇ ਉਸ ਦਿਨ ਅਨਾਉਂਸ ਕੀਤੇ ਜਾਣ। BS Chana, TV 20, Shri Anandpur Sahib.